ਦੋਸਤੋ, ਵੀਡੀਓ ਵਿੱਚ ਤੁਸੀਂ ਦੇਖੋ ਕਿ ਇੱਕ ਦੋਸਤ ਦੇ ਵਿਆਹ ਦੇ ਵਿੱਚ ਜਦੋਂ ਦੋਸਤ ਕੁੜੀਆਂ ਵਾਲੇ ਕੱਪੜੇ ਪਾ ਕੇ ਆਉਂਦਾ ਹੈ ਅਤੇ ਵਿਆਹ ਵਾਲੇ ਮੁੰਡੇ ਦੀ ਜਾ ਕੇ ਬੁੱਕਲ ਵਿੱਚ ਡਿੱਗ ਪੈਂਦਾ ਹੈ ਅਤੇ ਲਾੜੀ ਵੀ ਇਮੋਸ਼ਨਲ ਹੋ ਜਾਂਦੀ ਹੈ ਤੇ ਸੋਚਣ ਲੱਗ ਪੈਂਦੀ ਹੈ ਕਿ ਇਹ ਕੀ ਹੋ ਰਿਹਾ ਹੈ, ਅਤੇ ਫਿਰ ਵਿਆਹ ਵਾਲੀ ਕੁੜੀ ਵੀ ਘਬਰਾ ਜਾਂਦੀ ਹੈ ਤੇ ਇਹ ਸੋਚਣ ਲੱਗਦੀ ਹੈ ਕਿ ਇਹ ਲਾੜੇ ਦੀ ਗਰਲਫ੍ਰੈਂਡ ਹੈ। ਫਿਰ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਇਹ ਤਾਂ ਵਿਆਹ ਵਾਲੇ ਮੁੰਡੇ ਦਾ ਦੋਸਤ ਹੈ ਅਤੇ ਮਜ਼ਾਕ ਕਰ ਰਿਹਾ ਹੈ। ਸੋ ਦੋਸਤੋ, ਵਿਆਹਾਂ ਦੇ ਵਿੱਚ ਇਦਾਂ ਦੇ ਮਜ਼ਾਕ ਕਰਨੇ ਚਾਹੀਦੇ ਆ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵਿਆਹ ਵਿੱਚ ਜਦੋਂ ਇੱਕ ਮੁੰਡਾ ਆ ਕੇ ਇੱਕ ਵਿਆਹ ਵਾਲੀ ਕੁੜੀ ਨੂੰ ਨੰਬਰ ਦੇਣ ਲੱਗਦਾ ਹੈ ਅਤੇ ਜਦੋਂ ਵਿਆਹ ਵਾਲੇ ਮੁੰਡੇ ਨੂੰ ਪਤਾ ਲੱਗਦਾ ਹੈ ਤੇ ਫਿਰ ਤੁਸੀਂ ਉਸ ਮੁੰਡੇ ਦਾ ਹਾਲ ਦੇਖੋ ਕੀ ਕਰਦੇ ਨੇ। ਵਿਆਹ ਵਾਲਾ ਮੁੰਡਾ ਅਤੇ ਉਸ ਦੇ ਸਾਥੀ ਜੋ ਬਰਾਤੀ ਨੇ, ਉਸ ਦਾ ਕੁੱਟ-ਕੁੱਟ ਕੇ ਆਸ਼ਕੀ ਦਾ ਭੂਤ ਉਤਾਰ ਦਿੰਦੇ ਨੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਵਿਆਹਾਂ ਦੇ ਵਿੱਚ ਰਿਵਾਜ ਤਾਂ ਬੜੇ ਹੁੰਦੇ ਨੇ, ਪਰ ਇਹੋ ਜਿਹਾ ਰਿਵਾਜ ਕਦੇ ਨਹੀਂ ਦੇਖਿਆ ਹੋਣਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇੱਕ ਮੁੰਡਾ ਤੇ ਕੁੜੀ ਦਾ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਵਿਆਹ ਵਾਲੀ ਕੁੜੀ ਦੇ ਭਰਾ ਤੇ ਭਰਜਾਈ ਦੇ ਵੱਲੋਂ ਇੱਕ ਰਸਮ ਨਿਭਾਈ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਲਾਵਾਂ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਪਾਣੀ ਦਾ ਛਿੱਟਾ ਦੇ ਕੇ ਉੱਪਰ ਦੀ ਚੱਕਰ ਲਗਾਏ ਜਾਂਦੇ ਨੇ। ਤਾਂ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਦੋਸਤੋ, ਖੁਸ਼ੀ ਦਾ ਨਾ ਕੋਈ ਵੀ ਮੁੱਲ ਨਹੀਂ ਹੁੰਦਾ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵੀਰ ਦਾ ਵਿਆਹ ਹੁੰਦਾ ਹੈ ਅਤੇ ਉਸ ਦੀ ਦਾਦੀ ਨੂੰ ਦੇਖ ਸਕਦੇ ਹੋ ਕਿ ਉਸ ਦੀ ਦਾਦੀ ਕਿੰਨਾ ਨੱਚਦੀ ਹੈ ਅਤੇ ਆਪਣੇ ਪੁੱਤ ਦੇ ਵਿਆਹ ਦੀ ਖੁਸ਼ੀ ਨਹੀਂ ਸੰਭਾਲੀ ਜਾਂਦੀ, ਕਿਉਂਕਿ ਬਜ਼ੁਰਗਾਂ ਦੇ ਨਾਲ ਹੀ ਘਰ ਦੇ ਵਿੱਚ ਰੌਣਕਾਂ ਹੁੰਦੀਆਂ ਨੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।